ਉਸ ਤੋਂ ਬਾਅਦ ਜਨਾਨੀ ਮੇਰੀ ਇਹਨਾ ਨਾਂ ਮੈਂ ਹੁਣ ਇਹਨਾਂ ਨੂੰ ਛੱਡਿਆ ਵਾ ਇਹ ਬੰਦੇ ਨੇ ਇਹਦੇ ਦਿਮਾਗ 'ਚ ਇਹ ਗੱਲ ਪਾਤੀ ਜਿਵੇਂ ਆਪਣੀ ਜਨਾਨੀ ਛੱਡਣੀ ਹੋਵੇ ਬਾਈ ਪਿਛਲੇ 9 ਮਹੀਨੇ ਪਹਿਲਾਂ ਵੀ ਇਹਨੇ ਵੀਡੀਓ ਪਾਈਏ ਸਾਰੇ ਘਰ ਦੇ ਭੇਜਦੇ ਜੋ ਮੈਂ ਕੰਮਰੇਸ਼ ਕਰਦਾ ਜੋ ਮੇਰੇ ਕੋਲ ਹੈ ਜੋ ਮੈਂ ਖਾਣਾ ਪੀਣਾ ਕਮਰੇ ਦੇ ਵਿੱਚ ਰਿਕਾਰਡਿੰਗ ਆ ਪ੍ਰਿੰਕਲ ਨੂੰ ਜਾ ਰਹੀਆਂ ਨੇ ਪ੍ਰਿੰਕਲ ਕੌਣ ਹੈ ਕਾਦੇ ਲਈ ਬਸ ਉਹਨੂੰ ਮੇਰੇ ਤੇ ਰੰਜਿਸ਼ ਹੈ ਉਹਨੇ ਮੈਨੂੰ ਕੰਮ 'ਚ ਹਿੱਸਾ ਪਾਉਣ ਨੂੰ ਕਿਹਾ ਸੀ ਮੈਂ ਨਹੀਂ ਪਾਇਆ ਅਜੇ ਬੰਦਾ ਜਨਾਨੀ ਨੂੰ ਹੀ ਦੱਸਦਾ ਕਿ ਮੈਂ ਇੰਸ਼ੋਰੈਂਸਾਂ ਕਰਾਈਆਂ ਹੋਈਆਂ ਬੱਚੇ ਦੀਆਂ ਇੱਕ ਇੱਕ ਦੀ 2-2 ਕਰੋੜ ਦੀ ਇੰਸ਼ੂਰੈਂਸ ਹੈ ਕੋਈ ਵੀ ਗੱਲਬਾਤ ਹੁੰਦੀ ਹੈ ਨੌਵੇਂ ਨਹੀਂ ਤੂੰ ਮੈਂ ਉਸ ਜਿੱਤੇ ਨੂੰ ਕੁਝ ਹੁੰਦਾ ਵੀਰੇ ਮੇਰੇ ਕੋਈ ਤਾਏ ਚਾਚੇ ਨੂੰ ਨਹੀਂ ਬੁલાਂਦੀ ਮੇਰੇ ਛੱਡੋ ਭਾਜੀ ਆਪਣੇ ਨੂੰ ਨਹੀਂ ਬੁલાਂਦੀ ਸਾਰਾ ਦਰਹਾ ਆ ਅਸੀਂ ਵੀਰੇ ਐਂ ਥੋੜੀ ਕਿਤੇ ਭੇਜਦੀ ਸਾਰਾ ਕੁਝ ਲਿਖਾ ਕੇ ਭੇਜਿਆ ਸਾਰਾ ਕੁਝ ਕਰਕੇ ਭੇਜਿਆ ਕਿਉਂਕਿ ਪਰ ਮੈਂ ਕੋਈ ਵਿਰੋਧ ਨਹੀਂ ਕੁਝ ਮੈਂ ਕੋਈ ਗਲਤ ਕੰਮ ਨਹੀਂ ਕਰਨਾ ਜੋ ਮੈਨੂੰ ਕਾਨੂੰਨ ਅਨਸਾਰ ਖਰਚਾ ਲਾਉਣਗੇ ਮੈਂ ਪਹਿਲਾਂ ਹੀ ਚੱਲਣ ਨੂੰ ਤਿਆਰ ਸਿਟੀ ਸਾਹਿਬ ਹਨੀਸ਼ੇਠੀ ਤੇ ਉਸਦੀ ਪਤਨੀ ਦਾ ਫਿਰ ਤੋਂ 10 ਮਹੀਨੇ ਬਾਅਦ ਵਿਵਾਦ ਸ਼ੁਰੂ ਹੋ ਚੁੱਕਿਆ ਇੱਕ ਵਾਰੀ ਫਿਰ ਤੋਂ ਇਹਨਾਂ ਦੋਨਾਂ ਦੇ ਵਿੱਚ ਘਰ ਆ ਚੁੱਕਿਆ ਪ੍ਰਿੰਕਲ ਲੁਧਿਆਣਾ ਪ੍ਰਿੰਕਲ ਲੁਧਿਆਣਾ ਅਕਸਰ ਇਹਨਾਂ ਦੇ ਖਿਲਾਫ ਵੀਡੀਓ ਪਾਉਂਦਾ ਸੀ ਹਨੀਸ਼ੈਠੀ ਦਾ ਕਹਿਣਾ ਹੈ ਕਿ ਮੇਰੇ ਘਰ 'ਚ ਕੀ ਚੱਲ ਰਿਹਾ ਬੰਦ ਕਮਰੇ 'ਚ ਮੈਂ ਕੀ ਕਰਦਾ ਉਹ ਸਾਰੀਆਂ ਰਿਕਾਰਡਿੰਗਾਂ ਕੱਲੀ-ਕੱਲੀ ਗੱਲ ਪ੍ਰਿੰਕਲ ਲੁਧਿਆਣਾ ਦੇ ਕੋਲ ਪਹੁੰਚਦੀ ਆ ਹੁਣ ਹਨੀਸ਼ੈਠੀ ਨੇ ਕਿਹਾ कि मैं इस दे नाल ਨਹੀਂ ਰਹਿਣਾ ਇਹਨਾਂ ਨੇ ਫੈਸਲਾ ਕੀਤਾ ਕਿ ਹੁਣ ਮੈਂ ਇਸ ਤੋਂ ਅੱਡ ਹੋ ਕੇ ਹੀ ਰਹਿਣਾ ਮੈਂ ਇਸ ਨੂੰ ਪੂਰਾ ਦਰਾ ਇਕੱਠਾ ਕਰਕੇ ਆਪਣੇ ਘਰ ਭੇਜ ਦਿੱਤਾ ਜੋ ਵੀ ਖਰਚਾ ਸਰਕਾਰ ਲਾਏਗੀ ਤੇ ਮੈਂ ਕਰਾਂਗਾ ਵੀਡੀਓ ਨੂੰ ਸ਼ੇਅਰ ਕਰ ਦਿਓ ਸੁਣੋ ਕੀ ਕਿਹਾ ਇੱਕ ਲੁਧਿਆਣੇ ਪ੍ਰਿੰਕਲ ਨਾਮ ਦਾ ਵਿਅਕਤੀ ਹੈਗਾ ਤੇ ਨਾਲ ਉਹਦੀ ਇੱਕ ਜਿਵੇਂ ਕਿ ਉਹ ਕਿਹੜਾ ਉਹਦੇ ਨਾਲ ਵਿਆਹ ਹੋਇਆ ਵੀ ਜਿਹਨੂੰ ਮੈਂ ਕਹਦਾ ਹਾਂ ਉਹਦੀ ਵਾਈਫ ਹੈ ਉਹਦੀ ਉਹਦੇ ਨਾਲ ਹੀ ਹੁੰਦੀ ਹੈ ਨਭੂ ਨਭੂ ਇਹਨਾਂ ਨੇ ਪਹਿਲਾਂ ਵੀ ਮੇਰੇ ਨਾਲ ਐਂ ਕਰਿਆ ਇਹਨੂੰ ਇਹਨੂੰ ਨਾ ਬਖਲਾ ਕਾ ਕੇ 10 ਸਾਲ ਸਾਡੇ ਘਰੇ ਕੁਝ ਨਹੀਂ ਹੋਇਆ ਜਿਹਦੇ ਘਰੇ ਕਲੇਸ਼ ਹੁੰਦਾ ਨਾ ਵਿਆਹ ਹੋਏ ਤੇ ਬਾਅਦ ਜੋ ਪਹਿਲੇ ਪਹਿਲੇ ਸਾਲ 6 ਮਹੀਨੇ ਚ ਹੋ ਜਾਂਦਾ ਸਾਡੇ ਕੁਝ ਨਹੀਂ ਆਹ ਬਹਿਸ ਜਰੂਰ ਹੁੰਦੀ ਸੀ ਇਹ ਕੋ ਤਾਂ ਸਾਰੇ ਘਰਾਂ ਚ ਹੁੰਦੀ ਹੈ ਪਰ ਐਡੇ ਵੱਡੇ ਗੱਲ ਵੀ ਨਹੀਂ ਕੋਈ ਹੋਈ ਵੀ ਆਪਾਂ ਛੱਡਣ ਛਡਾਨ ਤੱਕ ਜਾਂ ਕਦੀ ਕੋਈ ਕਚਹਿਰੀ 'ਚ ਬੈਠੇ ਹੋਈਏ ਜਾਂ ਕਦੀ ਕੋਈ ਦਰਖਾਸਤ ਇਹਨੂੰ ਤਰਾਹਾ ਥਾਣਾ ਤੱਕ ਨਹੀਂ ਪਹੁੰਚ ਸਕੀ ਵੀ ਉਨਕੀ ਹੋਇਆ ਪਿਛਲੇ ਕੁਝ ਸਮੇਂ ਤੋਂ ਮੈਨੂੰ ਧਮਕੀਆਂ ਧਮਕੀਆਂ ਮਿਲਣ ਲੱਗੀਆਂ ਕੰਮ ਕਰ ਚੱਲਣ ਲੱਗਿਆ ਫਰੋਤੀ ਦੇ ਕਾਲ ਆਉਣ ਲੱਗਿਆ ਪੁਲਿਸ ਨੇ ਸਿਕਿਉਰਟੀ ਵੀ ਦਿੱਤੀ ਹੋਈ ਆਸੀਂ ਆਪਣੀ ਵੀ ਰੱਖੀ ਹੋਈ ਆ ਤੁਸੀਂ ਇਹ ਗੱਲ ਸਮਝਦੇ ਹੋ ਸਾਰੇ ਆਪਾਂ ਇੱਥੇ ਭਰਾ ਬੈਠੇ ਆ ਵੀ ਕਿਸੇ ਦੀ ਆਪਣੇ ਮਹੱਲੇ 'ਚ ਬਣਦੀ ਨਾ ਹੋਵੇ ਆਪਾਂ ਉਹ ਜਨਾਨੀਆਂ ਉਹਨੂੰ ਦੇਖੂਗੀ ਵੀ ਤੱਕ ਨਹੀਂ ਆ ਕਾਲਾਂ ਪਈਆਂ ਵੀਰੇ ਇਹ ਡੇਲੀ ਹਲੋ ਇਹ ਡੇਲੀ ਪ੍ਰਿੰਸਪਲ ਲੁਧਿਆਣਾ ਠੀਕ ਆ ਜੀ ਨਵੂ ਹੋਣਾ ਨਾਲ ਤੇ ਆਪਣੀ ਸੱਸ ਨਾਲ ਕਾਲ ਨੰਬਰ ਆ ਜੀ ਉਦੇ ਨਾਲ ਮੇਰੇ ਕੋ ਸਾਰੇ ਡਾਕੂਮੈਂਟਰੀ ਹੈ ਠੀਕ ਹੈ ਉਹਨਾਂ ਨਾਲ ਸਾਰਾ ਸਾਰਾ ਦਿਨ ਗੱਲਾਂ ਕਰਦੇ ਹੀਗੇ ਇਹਨਾਂ ਦੇ ਮਨ 'ਚ ਮੈਂ ਤੁਹਾਨੂੰ ਸ਼ਾਰਟ ਸਟੋਰੀ ਦੱਸਦਾ ਕੱਲ ਵੀ ਇਹਨਾਂ ਨੇ 5 ਲੱਖ ਰੁਪਈਆ ਦੇ ਇੱਕ ਚੈਨ ਘਰੋਂ ਚੱਕ ਕੇ ਲੈ ਗਏ ਨੇ ਸਾਰਾ ਕੁਝ ਕੈਮਰਿਆਂ 'ਚ ਆ ਮੇਰੇ ਕੋ ਠੀਕ ਹੈ ਤੇ ਉਦੋਂ ਬਾਅਦ ਕੀ ਹੁੰਦਾ ਮੈਂ ਇੱਥੇ ਬੈਠਾ ਹਾਂ ਨਾ ਪਰਸੋਂ ਇਹਨੇ ਕੋ ਮਨਸਾਬ ਤੋਂ ਫੋਨ ਕਰਾ ਕੇ ਅਸੀਂ ਚੱਲ ਜੰਨੇ ਆ ਇਹ ਕਹਿੰਦਾ ਵੀ ਸਮਝੌਤਾ ਕਰਨਾ ਮੈਂ ਕਿਹਾ ਵੀ ਮੈਂ ਸਮਝੌਤਾ ਨਹੀਂ ਕਰਨਾ ਵੀ ਮੈਂ ਇਹ ਕਹਿ ਸਕਦਾ ਵੀ ਮੈਂ ਤੇਤੇ ਕੋਈ ਵੀਡੀਓ ਨਹੀਂ ਪਾਉਂਗਾ ਦੇਖੋ ਲੋਕ ਵੀ ਇਹ ਗੱਲਾਂ ਤੋਂ ਪਰੇਸ਼ਾਨ ਨੇ ਵਧੀਆ ਨਹੀਂ ਲੱਗਦਾ ਆਪਾਂ ਬੋਲੀਏ ਇਹਨੇ ਪਿਛਲੇ 2 ਮਹੀਨੇ ਤੋਂ ਲਗਾਤਾਰ ਮੇਰੇ ਤੇ ਵੀਡੀਓ ਪਾ ਰਹੇ 2 ਮਹੀਨੇ ਹੋ ਗਏ ਹਨ ਮੈਂ ਇੱਕ ਵੀਡੀਓ ਪਾਈ ਉਹ ਵੀ ਟੈਕਨੀਕਲੀ ਗੱਲ ਕਰੀ ਹੈ ਕਿਉਂਕਿ ਮੈਂ ਪੁਲਿਸ ਕੋਲ ਜਾਣਾ ਪੁਲਿਸ ਕਹਿੰਦੀ ਹੈ ਵੀ ਇਹ ਕਿਹੜਾ ਤੇਰਾ ਨਾਮ ਲੈ ਰਿਆ ਫਿਰ ਮੈਂ ਵੀ ਬਿਨਾ ਨਾਮ ਨਾਲ ਇਹ ਤੇ ਪਾਤੀ ਪਰ ਮੈਂ ਪਾਈ ਇੱਕੋ ਹੀ ਹੈ ਚਲੋ ਅਸੀਂ ਉੱਥੇ ਬੈਠ ਕੇ ਗੱਲਬਾਤ ਹੋ ਗਈ ਇਹਨੇ ਮੈਨੂੰ ਵਿਸ਼ਵਾਸ ਚ ਲੈ ਲਿਆ ਕਿ ਕੱਲ ਮੈਨੂੰ 1:30 ਵਜੇ ਦੁਆਰੇ ਫੋਨ ਕਰਦਾ ਮੈਂ ਇੱਥੇ ਦਫ਼ਤਰ ਹੀ ਬੈਠਾ ਇਦਰਾਹੀ ਮੇਰਾ ਮੈਂ ਘਰੇ ਮੈਂ ਰੋਟੀ ਖਾਣ ਚਲੇ ਆਪਣੇ ਬੀਜ ਸੁਣਾ ਹਣਾ ਇਹ ਮੈਨੂੰ ਕਹਿੰਦਾ ਕੀ ਹੋਇਆ ਮੈਂ ਕਹਿੰਦਾ ਕੀ ਹੋਇਆ ਕਹਿੰਦਾ ਫੇਰ ਲੜਿਆ ਕਹਿੰਦਾ ਮੈਂ ਕਹਿੰਦਾ ਮੈਂ ਤਾਂ ਆਪਣੀ ਕੰਮ ਕਰ ਮੈਂ ਕਹਿੰਦਾ ਕਿ ਕਿਸ ਨਾਲ ਲੜਨਾ ਮੈਂ ਕਹਿੰਦਾ ਸਹੀ ਹੈ ਸਾਰਾ ਕੁਝ ਕਹਿੰਦਾ ਉਹ ਤੇਰੀ ਜਣਾ ਨਹੀਂ ਕਰੋ ਭੱਜ ਗਈ ਕਹਿੰਦਾ ਮੈਂ ਤਾਂ ਜਣਾ ਨਹੀਂ ਭੱਜ ਗਈ ਕਹਿੰਦਾ ਬੱਚੇ ਲੈ ਕੇ ਵੀ ਚਲੇਗੀ ਐਸਐਸਪੀ ਕੋਲ ਮੈਂ ਕਹਿੰਦਾ ਐਸਐਸਪੀ ਕਿੰਨੇ ਵਜੇ ਇਹ ਡੇਢ ਡੇਢ ਦੀ ਵੰਦੀ ਗੱਲ ਹੈ ਕੱਲ ਦੀ ਕੱਲ ਦੁਪਹਿਰ ਡੇਢ ਦਾ ਉਹ ਕਹਿੰਦਾ ਕੋਟ ਸੀ ਇਹ ਪ੍ਰਿੰਕਲ ਲੁਧਿਆਣਾ ਬਿਲਕੁਲ ਫੋਨ ਆਇਆ ਸਿੱਧਾ ਸ਼ਰੀਮ ਤੇ ਨਾਲੇ WhatsApp ਤੇ ਨਹੀਂ ਦੂਜੇ ਤੇ ਕਈ ਵਾਰ WhatsApp ਤੇ ਨਹੀਂ ਵੀ ਪਤਾ ਲੱਗਦਾ ਕਿ ਸਿੱਧੀ ਕਾਲ ਆ ਗਈ ਵੀ ਹੈ ਪ੍ਰਿੰਕਰ ਜਿਹੜਾ ਉਹ ਤੁਹਾਡੀ ਵਾਈਫ ਦਾ ਬ੍ਰਦਰ ਹੈ ਹਾਂ ਬ੍ਰਦਰ ਆ ਉਹ ਠੀਕ ਤੇ ਉਸ ਤੋਂ ਬਾਅਦ ਕੀ ਹੁੰਦਾ ਬਈ ਮੈਂ ਘਰੇ ਜਾਨਾ ਮੈਂ ਅਸੀਂ ਮੇਰਾ ਪੀਐਸਓ ਨਾਲ ਸੀ ਮੈਂ ਕੋਈ ਵੀਡੀਓ ਬਣੀ ਸਾਰਾ ਘਰ ਖੁੱਲਾ ਸਾਰਾ ਘਰ ਖੁੱਲਾ ਸਾਰੀ ਵੀਡੀਓ ਆ ਮੈਂ ਉੱਤੇ ਇਹਨੂੰ ਫੋਨ ਕਰਨੇ ਸੀ ਫਿਰ ਆਪਣੇ ਸਾਲੇ ਨੂੰ ਕਰਨੇ ਸੀ ਇਹਨੇ ਤਾਂ ਮੈਨੂੰ ਦੱਸ ਹੀ ਦਿੱਤਾ ਸੀ ਪਰ ਇਹ ਮੇਨਾਂ ਗੇਮ ਖੇਡਦਾ ਵੈਸੀ ਵੀ ਉਹ ਮੇਰੀ ਮਦਦ ਮੰਗ ਰਿਹਾ ਮੈਂ ਕਰ ਨਹੀਂ ਰਿਹਾ ਪਰ ਇਹਦੀਆਂ ਗੱਡੀਆਂ ਇਹਦਾ ਸਾਰਾ ਸਟਾਫ ਨਾਲ ਸੀ ਇਹ ਆਪ ਐਸਐਸਪੀ ਮੈਨੂੰ ਕੋਲ ਉਹਨੂੰ ਲੈ ਕੇ ਗਿਆ ਬਿਲਕੁਲ ਲੈ ਕੇ ਜਾਵੇ ਕਨੂਰ ਕੋ ਜਾਣ ਦਾ ਸਭ ਕੁਝ ਤਿਆਰ ਹੈ ਪਰ ਕਿਸੇ ਦਾ ਘਰ ਪੱਟਣ ਦਾ ਛੋਟੇ ਛੋਟੇ ਜਵਾਕ ਚੱਕ ਕੇ ਬੱਸਾਂ 'ਚ ਫੇਰਨ ਦਾ ਯਾਰ ਆਪਣੇ ਕੋਲ ਮਾਰਨ ਨੇ ਸਾਰਾ ਕੁਝ ਦਿੱਤਾ ਠੀਕ ਹੈ ਤੁਸੀਂ ਪਹਿਲਾਂ ਇਹ ਦੱਸੋ ਵੀ ਤੁਸੀਂ ਕੁਝ ਕਮਾਨੇ ਹੋ ਮੇਰੇ ਸਹੁਰਾ ਸਾਹਿਬ ਇੰਨੇ ਕੁ ਵਧੀਆ ਬੰਦੇ ਨੇ ਉਹਨਾਂ ਨੂੰ ਇਹਨੇ ਡਿਪਰੈਸ਼ਨ 'ਚ ਕਰਤਾ ਮਾਵਾ ਧੀਨ ਅੱਜ ਵੀ ਤੁਸੀਂ ਜਾਂਚ ਕਰਾ ਸਕਦੇ ਅੱਜ ਵੀ ਜਾਂਚ ਕਰਾ ਸਕਦੇ ਉਹਨੂੰ ਡਿਪਰੈਸ਼ਨ 'ਚ ਕਰਕੇ ਸਾਈਡ ਤੇ ਕੋਨੇ ਤੇ ਬਿਠਾਇਆ ਹੋਇਆ ਹੈ ਹੁਣ ਮੈਂ ਤੁਹਾਨੂੰ ਗੱਲਾਂ ਨਹੀਂ ਕਰਨੀਆਂ ਸੀ ਹੁਣ ਪਰਿਵਾਰ ਦੀਆਂ ਨੇ ਦੇਖੋ ਚਲੋ ਚਲੋ ਬੰਦਾ ਮਾਰਨ ਤਾਂ ਹੀ ਆ ਗਿਆ ਹਨਾ ਮੇਰੇ ਫਾਦਰ ਸਾਹਿਬ ਇੱਥੇ ਦਰਾਹੀ ਗੁਰਦੁਆਰੇ ਪ੍ਰਧਾਨ ਸੀਗੇ ਠੀਕ ਹੈ ਸਾਡਾ ਵਧੀਆ ਸੀ ਇੱਕ ਦੋ ਦੁਕਾਨਾਂ ਸਾਡੇ ਕੋਲ ਸੀਗਾ ਸਹੀ ਸੀ 2014 ਦੇ ਵਿੱਚ ਉਹਨਾਂ ਨੂੰ ਇਹਨਾਂ ਨੇ ਕਿਸੇ ਨੇ ਦੱਸ ਪਈ ਵੀ ਵਿਆਹ ਕਰਨਾ ਵਾ ਠੀਕ ਹੈ ਕੋਈ ਇਹਦੇ ਫਾਦਰ ਸਾਹਿਬ ਉੱਥੇ ਅਕਾਲ ਮਾਰਕੀਟ ਦੇ ਵਿੱਚ ਰੇੜੀ ਲਗਾਉਂਦੇ ਸੀ ਮੈਂ ਕੋਈ ਰੇੜੀ ਲਾਉਣ ਨੂੰ ਗਲਤ ਕੰਮ ਨਹੀਂ ਕਹਿੰਦਾ ਜੇ ਸਾਡੇ 'ਚ ਗਲਤ ਹੁੰਦਾ ਤਾਂ ਅਸੀਂ ਵਿਆਹ ਹੀ ਨਹੀਂ ਕਰਦੇ ਭਾਜੀ ਹਨਾ ਚਲੋ ਅਸੀਂ ਵੀ ਮਹਾਰਾਜ ਦੀ ਕਿਰਪਾ ਠੀਕ ਸੀ ਮਾੜੇ ਨਹੀਂ ਸੀ ਠੀਕ ਸੀ ਅਸੀਂ ਕੁਝ ਵੀ ਅੱਧਾ ਦੀ ਗੱਲ ਨਹੀਂ ਕੀਤੀ ਅਸੀਂ ਕਿਉਂਸੇ ਆਪਸ ਵਿੱਚ ਦੇਖਿਆ ਉਹ ਕਹਿੰਦੇ ਠੀਕ ਆ ਠੀਕ ਆ ਵਿਆਹ ਹੋ ਗਿਆ ਬੱਚੇ ਹੋਏ ਸੈਟਲ ਚੱਲੀ ਗਈ ਉਸ ਤੋਂ ਬਾਅਦ ਜਦੋਂ ਨਹੀਂ ਮੇਰੀ ਜਨਾਨੀ ਮੈਂ ਹੁਣ ਇਹਨਾਂ ਨੂੰ ਛੱਡਿਆ ਵਾ ਇਹ ਬੰਦੇ ਨੇ ਇਹਦੇ ਦਿਮਾਗ 'ਚ ਇਹ ਗੱਲ ਪਾਤੀ ਜੇ ਮੈਂ ਆਪਣੀ ਜਨਾਨੀ ਛੱਡਣੀ ਹੋਵੇ ਬਈ ਪਿਛਲੇ 9 ਮਹੀਨੇ ਪਹਿਲਾਂ ਵੀ ਇਹਨੇ ਵੀਡੀਓ ਪਾਈ ਹੈ ਸਾਰੇ ਘਰ ਦੇ ਭੇਜ ਜੋ ਮੈਂ ਕਮਰੇ 'ਚ ਕਰਦਾ ਜੋ ਮੇਰੇ ਕੋਲ ਆ ਜੋ ਮੈਂ ਖਾਣਾ ਪੀਣਾ ਕਮਰੇ ਦੇ ਵਿੱਚ ਰਿਕਾਰਡਿੰਗ ਆ ਪ੍ਰਿੰਕਲ ਨੂੰ ਜਾ ਰਹੀਆਂ ਜੀ ਪ੍ਰਿੰਕਲ ਕੌਣ ਹੈ ਕਾਦੇ ਲਈ ਬਸ ਉਹਨੂੰ ਮੇਰੇ ਤੇ ਰੰਜਿਸ਼ ਹੈ ਉਹਨੇ ਮੈਨੂੰ ਕੰਮ 'ਚ ਹਿੱਸਾ ਪਾਉਣ ਨੂੰ ਹੁਣ ਮੇਰੇ ਤੋਂ ਗੱਲਾਂ ਗੱਲਾਂ 'ਚ ਬੰਦਾ ਜਨਾਨੀ ਨੂੰ ਹੀ ਦੱਸਦਾ ਜੀ ਮੈਂ ਇੰਸ਼ੋਰੈਂਸਾਂ ਕਰਾਈਆਂ ਹੋਈਆਂ ਬੱਚੇ ਦੀਆਂ ਇੱਕ ਇੱਕ ਦੀ 2-2 ਕਰੋੜ ਦੀ ਇੰਸ਼ੋਰੈਂਸ ਹੈਗੀ ਆ ਵੀ ਜੇਕਰ ਨਾਲ ਕੋਈ ਵੀ ਗੱਲਬਾਤ ਹੁੰਦੀ ਆ ਨਾਮੇ ਨਹੀਂ ਤੂੰ ਮੈਂ ਹੁਣ ਚੇਂਜ ਕਰਵਾਤਾ ਚਲੋ ਉਹ ਤਾਂ ਮੇਰੀ ਮਰਜ਼ੀ ਮੈਂ ਜਿਹਨੂੰ ਮਰਜ਼ੀ ਰੱਖਾਂ ਨਾ ਰੱਖਾਂ ਪਰ ਮੈਂ ਦੱਸਦਾ ਇਹ ਗੱਲ ਇਹਨਾਂ ਦੇ ਦਿਮਾਗ 'ਚ ਕਲਿੱਕ ਕਰੇ ਵੀ ਜੇ ਇਹਨੂੰ ਕੁਝ ਹੁੰਦਾ ਵੀਰੇ ਮੇਰੇ ਕੋਈ ਤਾਏ ਚਾਚੇ ਨੂੰ ਨਹੀਂ ਬੁਲਾਉਂਦੀ ਮੇਰੇ ਛੱਡੋ ਭਾਜੀ ਆਪਣੇ ਨੂੰ ਨਹੀਂ ਬੁਲਾਉਂਦੀ ਮੇਰੇ ਨੂੰ ਤਾਂ ਛੱਡੋ ਮੇਰੇ ਮੇਰੇ ਤਾਏ ਚਾਚੇ ਕਿਸੇ ਨੂੰ ਵੀ ਪੁੱਛ ਲੋ ਕੱਲ ਸਾਰਾ ਦਰਹਾ ਆਇਆ ਸੀ ਵੀਰੇ ਐਂ ਥੋੜੀ ਕਿਤੇ ਭੇਜਦੀ ਸਾਰਾ ਕੁਝ ਲਿਖਾ ਕੇ ਭੇਜਿਆ ਸਾਰਾ ਕੁਝ ਕਰਕੇ ਭੇਜਿਆ ਕਿਉਂਕਿ ਇਹ ਫਾਈਨਲ ਡਿਸੀਜਨ ਸੀ ਵੀ ਹੁਣ ਰਹਿਣਾ ਨਾ ਪਰ ਮੈਂ ਸੱਚ ਕਹਣਾ ਬਾਈ ਜੀ ਮੈਂ ਰਹਿਣਾ ਸਿੱਧੀ ਗੱਲ ਹੈ ਪਰ ਮੈਂ ਕੋਈ ਵਿਰੋਧ ਨਹੀਂ ਕੁਛ ਮੈਂ ਕੋਈ ਗਲਤ ਕੰਮ ਨਹੀਂ ਕਰਨਾ ਜੋ ਮੈਨੂੰ ਕਾਨੂੰਨ ਅਨਸਾਰ ਖਰਚਾ ਲਾਉਣਗੇ ਮੈਂ ਪਹਿਲਾਂ ਹੀ ਚੱਲਣ ਨੂੰ ਤਿਆਰ ਸਿਟੀ ਸਾਹਿਬ ਉਹ ਤਾਂ ਤੁਹਾਡਾ ਚਲੋ ਨਿੱਜੀ ਫੈਸਲਾ ਹੈ ਜੀ ਜੀ ਪਰ ਲੇਕਿਨ ਜਿਹੜਾ ਕੱਲ ਇਹ ਸਭ ਕੁਝ ਹੋਇਆ ਇਹਨੂੰ ਤੁਸੀਂ ਪਬਲਿਸਿਟੀ ਸਟੈਂਡ ਕਹਿ ਰਹੇ ਹੋ ਜਾਂ ਫਿਰ ਇਹ ਮਾਰਕਟ ਕੀ ਹੈ ਡਰਾਮਾ ਕੀ ਸੀਗਾ ਮਾਰਕਟ ਤੁਸੀਂ ਉੱਥੇ ਬਾਈਟ ਲਈ ਹੈ ਤੁਹਾਨੂੰ ਕੋਈ ਨਿਸ਼ਾਨ ਲੱਗਿਆ ਮੈਡੀਕਲ ਪੂਰਾ ਕਲੀਅਰ ਆਇਆ ਜੀ ਤੁਸੀਂ ਦੱਸੋ ਪਬਲਿਸਿਟੀ ਸਟੈਂਡ ਚ ਬਾਈ ਕੋਈ ਆਪਣੀ ਘਰ ਵਾਲੀ ਥੋੜੀ ਛੱਡ ਜੀ ਤੁਸੀਂ ਦੱਸੋ ਸਿੱਤੀ ਸਾਹਿਬ ਇੱਕ ਸਾਲ ਪਹਿਲਾਂ ਤੁਹਾਡੇ ਨਾਲ ਇਹ ਡਿਸਪਿਊਟ ਹੋਇਆ ਸੀ। ਉਹਨਾਂ ਨੇ ਬਾਈਟ 'ਚ ਵੀ ਕਿਹਾ ਕਿ ਇੱਕ ਸਾਲ ਪਹਿਲਾਂ ਵੀ ਐਸੇ ਤਰੀਕੇ ਦਾ ਇਨਸੀਡੈਂਟ ਹੋਇਆ ਸੀਗਾ। ਮੇਰੇ ਦੇਵਰ ਨੇ ਮੇਰੇ ਤੇ ਹੱਥ ਪਾਇਆ ਸੀ ਇਦਾਂ ਦਾ ਕੁਹਾਇ ਸੱਦਾ ਸ਼ਰੀਆ ਵਿੱਚ। ਤੇ ਨਾਲੇ WhatsApp ਤੇ ਨਹੀਂ ਦੂਜੇ ਤੇ ਕਈ ਵਾਰ WhatsApp ਤੇ ਨਹੀਂ ਵੀ ਪਤਾ ਲੱਗਦਾ ਨਾ ਸਿੱਧੀ ਕਾਲ ਆਈ ਵੀ ਹੈ। ਪ੍ਰਿੰਕਰ ਜਿਹੜਾ ਹੈਗਾ ਜਿਹੜਾ ਉਹ ਤੁਹਾਡੀ ਵਾਈਫ ਦਾ ਬ੍ਰਦਰ ਹੈ। ਹਾਂ ਬ੍ਰਦਰ ਆ ਉਹ। ਠੀਕ। ਤੇ ਉਸ ਤੋਂ ਬਾਅਦ ਕੀ ਹੁੰਦਾ ਬਈ ਮੈਂ ਘਰੇ ਜਾਨਾ। ਮੈਂ ਸੀ ਮੇਰਾ ਪੀਐਸਓ ਨਾਲ ਸੀ ਮੈਂ ਕੋਈ ਵੀਡੀਓ ਬਣੀ ਸਾਰਾ ਘਰ ਖੁੱਲਾ। ਸਾਰਾ ਘਰ ਖੁੱਲਾ ਸਾਰੀ ਵੀਡੀਓ ਆ। ਮੈਂ ਉੱਤੇ ਇਹਨੂੰ ਫੋਨ ਕਰਨੇ ਸੀ। ਫਿਰ ਆਪਣੇ ਸਾਲੇ ਨੂੰ ਕਰਨੇ ਸੀ ਇਹਨੇ ਤਾਂ ਮੈਨੂੰ ਦੱਸ ਹੀ ਦਿੱਤਾ ਸੀ ਪਰ ਇਹ ਮੇਨਾਂ ਗੇਮ ਖੇਡਦਾ ਵੇ ਸੀ ਵੀ ਉਹ ਮੇਰੀ ਮਦਦ ਮੰਗ ਰਿਹਾ ਮੈਂ ਕਰ ਨਹੀਂ ਰਿਹਾ ਪਰ ਇਹਦੀਆਂ ਗੱਡੀਆਂ ਇਹਦਾ ਸਾਰਾ ਸਟਾਫ ਨਾਲ ਸੀ ਇਹ ਆਪ ਐਸਐਸਪੀ ਮੈਨੂੰ ਕੋਲ ਉਹਨੂੰ ਲੈ ਕੇ ਗਿਆ ਬਿਲਕੁਲ ਲੈ ਕੇ ਜਾਵੇ ਕਨੂਰ ਕੋਲ ਜਾਣ ਦਾ ਸਭ ਕੁਝ ਤਿਆਰ ਪਰ ਕਿਸੇ ਦਾ ਘਰ ਪੱਟਣ ਦਾ ਛੋਟੇ ਛੋਟੇ ਜਵਾਕ ਚੱਕ ਕੇ ਬੱਸਾਂ 'ਚ ਫੇਰਨ ਦਾ ਯਾਰ ਆਪਣੇ ਕੋਲ ਮਾਰਨ ਨੇ ਸਾਰਾ ਕੁਝ ਦਿੱਤਾ ਠੀਕ ਹੈ ਤੁਸੀਂ ਪਹਿਲਾਂ ਇਹ ਦੱਸੋ ਵੀ ਤੁਸੀਂ ਕੁਝ ਕਮਾਨੇ ਹੋ ਮੇਰੇ ਸਹੁਰਾ ਸਾਹਿਬ ਇੰਨੇ ਕੋ ਵਧੀਆ ਬੰਦੇ ਨੇ ਉਹਨਾਂ ਨੂੰ ਇਹਨੇ ਡਿਪਰੈਸ਼ਨ ਚ ਕਰਤਾ ਮਾਵਾ ਧੀਆਂ ਅੱਜ ਵੀ ਤੁਸੀਂ ਜਾਂਚ ਕਰਾ ਸਕਦੇ ਅੱਜ ਵੀ ਜਾਂਚ ਕਰਾ ਸਕਦੇ ਉਹਨੂੰ ਡਿਪਰੈਸ਼ਨ ਚ ਕਰਕੇ ਸਾਈਡ ਤੇ ਕੋਨੇ ਤੇ ਬਿਠਾਇਆ ਹੋਇਆ ਹੁਣ ਮੈਂ ਤੁਹਾਨੂੰ ਗੱਲਾਂ ਨਹੀਂ ਕਰਨੀਆਂ ਸੀ ਹੁਣ ਪਰਿਵਾਰ ਦੀਆਂ ਨੇ ਦੇਖੋ ਚਲੋ ਚਲੋ ਬੰਦਾ ਮਾਰਨ ਤਾਂ ਹੀ ਆ ਗਿਆ ਹਨਾ ਮੇਰੇ ਫਾਦਰ ਸਾਹਿਬ ਇੱਥੇ ਦਰਾਹੀ ਗੁਰਦੁਆਰੇ ਪ੍ਰਧਾਨ ਸੀਗੇ ਠੀਕ ਹੈ ਸਾਡਾ ਵਧੀਆ ਸੀ ਇੱਕ ਦੋ ਦੁਕਾਨਾਂ ਸਾਡੇ ਕੋਲ ਸੀਗੀਆਂ ਸਹੀ ਸੀ 2014 ਦੇ ਵਿੱਚ ਉਹਨਾਂ ਨੂੰ ਇਹਨਾਂ ਨੇ ਕਿਸੇ ਨੇ ਦੱਸ ਪਈ ਵੀ ਵਿਆਹ ਕਰਨਾ ਠੀਕ ਹੈ ਵੇ ਇਹਦੇ ਫਾਦਰ ਸਾਹਿਬ ਉਥੇ ਅਕਾਲ ਮਾਰਕੀਟ ਦੇ ਵਿੱਚ